ਆ ਕਈ ਬੰਦੇ ਕਿੰਨਾ ਜ਼ੋਰ ਲਾਉਂਦੇ ਪਏ ਵਿਚਾਰੇ, ਚੁਪਹਿਰੇ ਬੰਦ ਹੋ ਜਾਣ, ਆਖੋ ਸਤ ਨੱਕ ਦਾ ਜ਼ੋਰ ਹੀ ਉਹ ਲੱਗਾ ਪਿਆ, ਉਹ ਭਗਤੀ ਨਾ ਕਰ ਜੇ, ਬੰਦਗੀ ਨਾ। ਹੁਣ ਇਹੋ ਜਿਹਾ ਬੰਦਾ ਜਿਹੜਾ ਵੀਡੀਓ ਕੱਢਤੀ ਸਾਹਮਣੇ ਆਵੇ ਤੇ ਉਹਨੂੰ ਫਿਰ ਪਿਆਰ ਨਾਲ ਸਮਝਾਈਏ, ਓਏ ਤੂੰ ਕਹਿੰਦਾ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਨ ਦੀ, ਉਸਤਤ ਕਰਨ ਦੀ ਲੋੜ ਨਹੀਂ, ਇੰਜ ਲੱਗਦਾ ਤੂੰ ਸੁਖਮਨੀ ਸਾਹਿਬ ਕਦੀ ਪੜ੍ਹੀ ਨਹੀਂ। ਸੁਖਮਨੀ ਸਾਹਿਬ ਕਹਿੰਦੀ ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਰ, ਨਾਨਕ ਬ੍ਰਹਮ ਗਿਆਨੀ। ਗੁਰੂ ਗ੍ਰੰਥ ਸਾਹਿਬ ਸੁਖਮਨੀ ਸਾਹਿਬ ਤੇ ਆਪ ਬਾਣੀ ਕਹਿ ਰਹੀ ਹੈ ਵੀ ਬਾਬਾ ਜੀ ਨੂੰ ਬ੍ਰਹਮ ਗਿਆਨੀ ਨਹੀਂ ਕਹਾਂਗੇ, ਉਹ ਤੇ ਪਰਮੇਸ਼ਰ ਦਾ ਰੂਪ ਨੇ। ਗੁਰੂ ਸਾਹਿਬ ਆਪ ਕਹਿੰਦੇ ਸਾਧ ਕੀ ਸੋਭਾ ਸਾਧ ਬਨ ਆਈ, ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਜਿਹੜੇ ਬਾਬਾ ਦੀਪ ਸਿੰਘ ਬਾਰੇ ਕੁਝ ਬੋਲਦੇ ਨੇ, ਬਾਬਾ ਜੀ ਦਿਆਲੂ ਹੈ, ਬਾਬਾ ਜੀ ਨੇ ਉਹਨਾਂ ਨੂੰ ਕੁਝ ਨਹੀਂ ਕਹਿਣਾ, ਬਾਬਾ ਜੀ ਦਿਆਲੂ। ਪਰ ਮੈਂ ਉਹਨਾਂ ਨੂੰ ਇਸ ਮਾਈਕ ਤੇ ਕਹਿਣਾ, ਬਾਬਾ ਜੀ ਦਿਆਲੂ, ਉਹਨਾਂ ਕੁਝ ਨਹੀਂ ਕਹਿਣਾ, ਪਰ ਤੁਹਾਨੂੰ ਬਾਬਾ ਨੋਧ ਸਿੰਘ ਨੇ ਨਹੀਂ ਬਖਸ਼ਣਾ। ਇਹ ਯਾਦ ਰੱਖ, ਬਾਬਾ ਜੀ ਨੇ ਕੁਝ ਨਹੀਂ ਕਹਿਣਾ ਬਾਬਾ ਦੀਪ ਸਿੰਘ ਨੇ, ਪਰ ਬਾਬਾ ਨੋਧ ਸਿੰਘ ਜੀ ਨੇ ਨਹੀਂ ਬਖਸ਼ਣਾ, ਬਾਕੀ ਦੇ ਸ਼ਹੀਦ ਸਿੰਘਾਂ ਨੇ ਵੀ ਨਹੀਂ ਬਖਸ਼ਣਾ। ਉਹ ਤੇ ਸਾਰੇ ਬਾਬਾ ਨੋਧ ਸਿੰਘ ਜੀ ਤਕਰੀਬਨ 10 ਸਾਲ ਵੱਡੇ ਸੀ ਬਾਬਾ ਦੀਪ ਸਿੰਘ, ਤੇ ਬਾਬਾ ਨੋਧ ਸਿੰਘ ਨੇ ਸ਼ਸਤਰ ਵਿਦਿਆ ਵੀ ਉਹਨਾਂ ਕੋਲੋਂ, ਸੰਤਿਆ ਵੀ, ਹੋਰ ਵੀ ਜਿਵੇਂ ਜਿਵੇਂ ਸਾਰੇ ਐਡੇ ਪੱਕੇ ਸਾਥੀ ਸੀ। ਤੇ ਬਾਬਾ ਦੀਪ ਸਿੰਘ ਜੀ ਨੇ ਤੇ ਮੀਤ ਜਥੇਦਾਰ ਬਣਾਇਆ ਸੀ, ਮਿਸਲ ਸ਼ਹੀਦਾਂ ਦਾ ਮੀਤ ਜਥੇਦਾਰ ਉਹਨਾਂ ਨੂੰ ਬਣਾਏ ਬਾਬਾ ਨੋਧ ਸਿੰਘ ਜੀ। ਤੇ ਜਦੋਂ ਬਾਬਾ ਜੀ ਹਰਿਮੰਦਰ ਸਾਹਿਬ ਦੀ ਬੇਅਦਬੀ ਲਈ ਨਿਕਲੇ ਆ, ਉਹਨਾਂ ਨੂੰ ਕਿਹਾ ਸੀ ਤੁਸੀਂ ਉੱਥੇ ਡਿਊਟੀ ਸਾਬੋ ਕੀ ਤਲਵੰਡੀ, ਤੇ ਬਾਬਾ ਨੋਧ ਸਿੰਘ ਕਹਿੰਦੇ ਜੀ ਮੈਂ ਤੇ ਤੁਹਾਡੇ ਕਦਮ ਨਾਲ ਕਦਮ ਮਿਲਾ ਕੇ ਸ਼ਹੀਦੀ ਦੇਣੀ, ਮੈਂ ਨਾਲ ਹੀ ਜਾਣਾ। ਐਡਾ ਸਤਿਕਾਰ ਕਰਦੇ ਸੀ। ਵੇਖੋ ਕਦਮ ਨਾਲ ਕਦਮ ਹੀ ਮਿਲਾਇਆ ਹੋਇਆ, ਉਧਰ ਟਾਹਲਾ ਸਾਹਿਬ ਹੈ, ਉਧਰ ਬਾਬਾ ਨੋਧ ਸਿੰਘ ਦਾ ਸਥਾਨ ਹੈ, ਤਰਨਤਾਰਨ ਰੋਡ। ਹੁਣ ਜਿਨ੍ਹਾਂ ਨੇ ਬਾਬਾ ਨੋਧ ਸਿੰਘ ਜੀ ਨੇ ਐਡਾ ਤਨ ਮਨ ਸਭ ਕੁਝ ਬਾਬਾ ਦੀਪ ਸਿੰਘ ਜੀ ਦੇ ਪਿਆਰ ਦੇ ਵਿੱਚ ਸਾਰੀ ਯਾਰੀ ਪਾਈ ਹੋਵੇ, ਹੋਰ ਸ਼ਹੀਦ ਸਿੰਘ ਸਾਰੇ ਤਾਬਿਆਂ, ਉਹ ਬਰਦਾਸ਼ਤ ਕਰਨਗੇ? ਉਹ ਨਹੀਂ ਬਖਸ਼ਣਗੇ। ਜਪਜੀ ਸਾਹਿਬ ਪੜ੍ਹੀ ਜਾ ਰਹੀ, ਉਹ ਤੁਹਾਨੂੰ ਜਪਜੀ ਸਾਹਿਬ ਕੌੜੀ ਲੱਗਦੀ? ਸੁਖਮਨੀ ਸਾਹਿਬ ਪੜ੍ਹੀ ਜਾ ਰਹੀ, ਚੌਪਈ ਸਾਹਿਬ ਪੜ੍ਹੀ ਜਾ ਰਹੀ। ਇੱਕ ਵੀਡੀਓ ਜਿਹਨੂੰ ਪਹਿਰਿਆਂ ਦੀ ਬਾਣੀ ਸੁਣਾ ਰਿਹਾ ਉਹ ਸੱਜਣ, ਜਿਹੜੀ ਪਹਿਲੇ ਪਹਿਰੇ ਰੈਣ ਕੇ ਵਣਜਾਰਿਆ, ਦੂਜੇ ਪਹਿਰੇ, ਕਹਿੰਦਾ ਆਹ ਬਾਣੀ ਹੈ, ਉਹ ਨਹੀਂ, ਉਹ ਪਖੰਡ ਹੈ। ਆਖੋ ਸਤ। ਹੁਣ ਏਡੀ ਕਿੱਡੀ ਵੱਡੀ ਗੱਲ ਉਹਨੇ ਨੀਚ ਕਹਿ ਤੀ ਵੀ ਸੁਖਮਨੀ ਸਾਹਿਬ ਨੂੰ ਪਖੰਡ ਕਹਿੰਦਾ, ਆਹ ਬਾਣੀ। ਜਿਹੜੇ ਇਤਨਾ ਭਗਤੀ ਤੋਂ ਤੋੜਨ, ਛੇਵੇਂ ਪਾਤਸ਼ਾਹ ਕਹਿੰਦੇ ਉਹਨਾਂ ਦਾ ਸੰਗ ਵੀ ਨਹੀਂ ਕਰਨਾ। ਇੱਕ ਆਪਾਂ ਚੁਪਹਿਰਿਆਂ ਦੇ ਬਾਨੀ ਵੀ ਨਾ ਬਣੀਏ ਵੀ ਸਾਡੇ ਕਰਕੇ ਸ਼ੁਰੂ ਹੋਏ ਆ। ਆਖੋ ਸਤ, ਬਾਨੀ ਨਾ। ਅੱਜ ਮੈਂ ਵੀਡੀਓ ਪਾਵਾਂਗਾ ਰਾਤੀ ਤੁਹਾਨੂੰ, ਹਿੰਦੂ ਵੀਰ ਦੀ ਹੈ, ਮੈਂ 80-85 ਸਾਲ ਦਾ, ਉਹ ਕਹਿੰਦਾ 70 ਸਾਲ ਤੋਂ ਮੈਂ ਵੇਖ ਰਿਹਾ ਚੁਪਹਿਰੇ ਹੋ ਰਹੇ ਆ। ਉਸ ਤੋਂ ਵੀ ਪਿੱਛੇ ਪਹਿਲੇ ਬਾਬਾ ਟੱਲਾ ਸਾਹਿਬ ਹੁੰਦੇ ਸੀ, ਫਿਰ ਇੱਧਰ ਆ ਗਏ ਬਾਬਾ। ਔਰ ਚੁਪਹਿਰਿਆਂ ਵਿੱਚ ਜਿੰਨੀ ਸੰਗਤ ਜਾ ਰਹੀ ਹੈ, ਇੱਕ ਗੱਲ ਪੱਲੇ ਬੰਨ੍ਹ ਲਓ, ਕਿਸੇ ਰਾਗੀ ਕਰਕੇ ਨਹੀਂ ਜਾ ਰਹੀ, ਕਿਸੇ ਕਥਾ ਵਾਚਕ ਕਰਕੇ ਨਹੀਂ ਜਾ ਰਹੀ, ਜਿੰਨੇ ਜਾ ਰਹੇ ਬਾਬਾ ਦੀਪ ਸਿੰਘ ਦੇ ਆਸ਼ਿਕ ਜਾ ਰਹੇ। ਬਾਬਾ ਦੀਪ ਸਿੰਘ ਕਰਕੇ।
ਸਤਿ ਸ੍ਰੀ ਅਕਾਲ।
ਕੱਲ੍ਹ ਇੱਕ ਵੀਡੀਓ ਪਾਈ ਮੈਂ, ਜਿਹੜੇ ਮੇਰੇ ਗਰੁੱਪ 'ਚ ਹੈਗੇ ਜਿੰਨੇ ਕੁ, ਸੜਕ ਤੇ ਖਲੋ ਗਈ, ਉਹ ਪੱਤਰਕਾਰ ਨੇ ਇੰਟਰਵਿਊ ਲਈ ਹੈ ਵੀ ਤੁਹਾਡੇ ਨਾਲ ਕੋਈ ਕੌਤਕ ਹੋਇਆ? ਉਹ ਰਾਗੀ ਹੈ ਜੀ। ਤੇ ਕਹਿੰਦਾ ਵੀ ਮੈਂ ਆਪਣੀ ਕਾਰ ਤੇ ਵੀ ਨਹੀਂ ਆਉਂਦਾ, ਬੱਸ ਤੇ ਆਉਂਦਾ ਨਿਮਰਤਾ ਵਿੱਚ ਐਤਵਾਰ ਸਾਰਾ ਦਿਨ। ਤੇ ਕਹਿੰਦੇ ਇੱਕ ਵਾਰੀ ਆਪਾਂ ਲੇਟ ਹੋ ਗਏ ਚੁਪਹਿਰੇ ਤੋਂ ਸੇਵਾ ਕਰਦੇ ਕਰਦੇ, ਤੇ ਕਹਿੰਦੇ ਮਖੂ ਤੋਂ ਬੱਸ ਚੇਂਜ ਕਰਨੀ ਸੀ, ਮਖੂ ਤੱਕ ਬੱਸ ਮਿਲ ਗਈ ਤੇ ਉੱਥੇ 9:30 ਵੱਜ ਗਏ ਮਖੂ, ਸਾਰਾ ਹਨੇਰਾ ਬਈ ਫੈਮਿਲੀ ਨਾਲ, ਕਰੀਏ ਕੀ? ਕਹਿੰਦੇ ਇੰਨੇ ਨੂੰ ਇੱਕ ਕਾਰ ਆਈ, ਭਾਈ ਸਾਹਿਬ ਇੱਥੇ ਖੜ੍ਹੇ ਹੋ? ਉਹ ਕਹਿੰਦੇ ਚੁਪਹਿਰਾ ਕੱਟ ਕੇ ਆਏ ਸਾਂ, ਹੁਣ ਮਖੂ ਤੋਂ ਅੱਗੇ ਆਪਣੇ ਪਿੰਡ ਜਾਣਾ ਸੀ, ਲੇਟ ਹੋ ਗਏ ਆ, ਬੱਸ ਕੋਈ ਆ ਨਹੀਂ ਰਹੀ। ਉਹ ਅੱਗੋਂ ਕਹਿੰਦੇ ਅਸੀਂ ਵੀ ਚੁਪਹਿਰਾ ਕੱਟ ਕੇ ਹੀ ਆ ਰਹੇ ਹਾਂ, ਇਸੇ ਕਾਰ 'ਚ ਰਲ ਮਿਲ ਕੇ ਬਹਿੰਦੇ ਹਾਂ, ਪਹਿਲੇ ਤੁਹਾਨੂੰ ਘਰ ਛੱਡ ਕੇ ਆਵਾਂਗੇ, ਫਿਰ ਆਪਣੇ ਘਰ ਜਾਵਾਂਗੇ। ਹੈਂ?
ਸਤਿ ਸ੍ਰੀ ਅਕਾਲ।
ਉਹ ਪੱਤਰਕਾਰ ਨੇ ਪੁੱਛਿਆ ਜੀ, ਤੁਹਾਡਾ ਨਾਂ ਕੌਤਕ? ਕਹਿੰਦੇ ਵੀ ਕੌਤਕ ਕੀ ਹੈ? ਵੀ ਬਾਬਾ ਦੀਪ ਸਿੰਘ ਜੀ ਜਿਹੜੇ ਵੀ ਚੁਪਹਿਰਾ ਕੱਟਣ ਆਉਂਦੇ ਆ, ਇੰਜ ਲੱਗਦਾ, ਉਦੋਂ ਸਾਨੂੰ ਇੰਜ ਮਹਿਸੂਸ ਹੋਇਆ ਬਾਬਾ ਦੀਪ ਸਿੰਘ ਆਪ ਘਰ ਪਹੁੰਚਾਉਣ ਵੀ ਜਾਂਦੇ, ਪਹੁੰਚਾਉਣ ਵੀ ਜਾਂਦੇ।
ਸਤਿ ਸ੍ਰੀ ਅਕਾਲ।
ਜਿਹਨੂੰ ਪ੍ਰੇਰਣਾ ਦਿੰਦੇ ਉਹ ਉਹਨੂੰ ਲੈ ਕੇ ਵੀ ਆਉਂਦੇ। ਬਾਕੀ ਮੈਂ ਇਹਨਾਂ ਕਥਾਵਾਚਕਾਂ ਨੂੰ ਨਿਮਾਣੀ ਜਿਹੀ ਬੇਨਤੀ ਕਰਦਾ, ਆਪਣਾ ਦੂਜਾ ਮਾਰਗ ਨਹੀਂ। ਕਥਾਵਾਚਕ ਦੀ ਡਿਊਟੀ ਹੁੰਦੀ ਹੈ ਬਾਗ ਦੇ ਵਿੱਚ ਕੋਈ ਘਾਹ ਫੂਸ, ਕੋਈ ਦੂਜੀਆਂ ਚੀਜ਼ਾਂ ਚਾਜਾਂ ਉੱਗ ਪੈਂਦੀਆਂ ਨਾ ਫਾਲਤੂ ਜੀਆਂ, ਉਹਨੂੰ ਪੁੱਟ ਸਾਫ਼ ਕਰਕੇ ਨਾ ਤੇ ਬਾਗ ਨੂੰ ਸੋਹਣਾ ਬਣਾਉਣਾ ਹੁੰਦਾ। ਉਹ ਤੁਸੀਂ ਫੁੱਲ ਹੀ ਕੱਢ ਕੇ ਸੁੱਟੀ ਜਾਂਦੇ ਪਏ, ਤੁਸੀਂ ਫੁੱਲ ਹੀ ਤੋੜ ਕੇ ਸੁੱਟੀ ਜਾਂਦੇ ਪਏ ਹੋ ਬਾਗ ਵਿੱਚ, ਕਿੱਥੋਂ ਪੜ੍ਹਾਈ ਕਰਕੇ ਆਏ? ਕਥਾਵਾਚਕ ਦੀ ਡਿਊਟੀ ਸੀ ਵੀ ਜਿਹੜੇ ਬਾਗ ਹੈ ਨਾ ਗੁਰੂ ਨਾਨਕ ਦਾ, ਸਿੱਖੀ ਦਾ, ਇਹਦੇ 'ਚ ਕੋਈ ਫਾਲਤੂ ਚੀਜ਼ਾਂ ਉੱਗ ਪੈਂਦੀਆਂ, ਕੋਈ ਇੱਧਰ ਉੱਧਰ ਜਾਣਾ ਸ਼ੁਰੂ ਹੋ ਜਾਂਦਾ, ਚਲੋ ਉਹ ਪ੍ਰੇਰਣਾ ਦਿਓ, ਬਾਹਰ ਕੱਢੋ। ਤੇ ਇਹ ਕਥਾਵਾਚਕ ਸੋਹਣੇ ਸੋਹਣੇ ਫੁੱਲ ਹੀ ਬਾਗ ਚੋਂ ਕੱਢ ਕੇ ਤੋੜੀ ਜਾਂਦੇ, ਕਿੱਥੇ ਲੇਖਾ ਦੇਣ, ਕਿੱਥੇ ਲੇਖਾ ਦੇਣ? ਕਥਾਵਾਚਕ ਦੀ ਡਿਊਟੀ ਹੁੰਦੀ ਹੈ ਗੁਰੂ ਨਾਨਕ ਦੇ ਬਾਗ ਨੂੰ ਸੁੰਦਰ ਬਣਾਵੇ, ਫਾਲਤੂ ਚੀਜ਼ਾਂ ਕੋਈ ਉੱਗ ਪਈਆਂ ਪਾਸੇ। ਮੈਂ ਕਹਿੰਦਾ ਕੁਛ ਵੀ ਨਾ ਕਰੋ, ਇਹਨਾਂ ਦੀ ਮੰਨ ਲੈਂਦੇ ਆ ਵੀ ਜਿੰਨੇ ਚੁਪਹਿਰਾ ਕੱਟਣ ਆਉਂਦੇ ਨੇ ਦੁਨਿਆਵੀ ਅਰਦਾਸਾਂ ਨੇ, ਹੈਂ ਜੀ, ਦੁਨਿਆਵੀ ਮੰਗਾਂ ਪੂਰੀਆਂ ਹੁੰਦੀਆਂ, ਕਿਸੇ ਦਾ ਵੀਜ਼ਾ ਲੱਗ ਰਿਹਾ, ਕਿਸੇ ਦਾ ਆਹ ਭੁੱਲ ਗਏ ਆਪਾਂ। ਜਦੋਂ ਕਈ ਸਾਡੇ ਸਿੱਖ ਭਰਾ, ਮੈਂ ਨਾਂ ਨਹੀਂ ਲੈਣਾ ਧਰਮ ਦਾ, ਧਰਮ ਕਨਵਰਟ ਕਰਦੇ ਆ, ਤੇ ਉਹ ਜਿਹੜਾ ਕਨਵਰਟ ਕਰਦੇ ਉਹ ਦੁਨਿਆਵੀ ਚੀਜ਼ਾਂ, ਤੁਹਾਡੇ ਬੱਚੇ ਸਕੂਲ ਫ੍ਰੀ ਪੜ੍ਹਾਵਾਂਗੇ, ਤੁਹਾਡੇ ਇਹ ਕਰਾਂਗੇ, ਤੁਹਾਡੇ ਉਹ ਕਰਾਂਗੇ, ਤੁਹਾਡਾ ਇੰਜ ਕਰਾਂਗੇ, ਖਰਚਾ ਫ੍ਰੀ, ਦਵਾਈ ਦਾ ਖਰਚਾ ਫ੍ਰੀ। ਉਹ ਦੁਨਿਆਵੀ ਚੀਜ਼ਾਂ ਪਿੱਛੇ ਧਰਮ ਕਨਵਰਟ ਹੋਣੇ ਬੰਦ ਹੋ ਗਏ। ਬਾਬਾ ਜੀ ਦੁਨਿਆਵੀ ਝੋਲੀਆਂ ਵੀ ਭਰ ਰਹੇ ਆ, ਤੇ ਜਿਹੜਾ ਪੰਜ ਸੱਤ ਐਤਵਾਰ ਹਾਜ਼ਰੀ ਭਰਦਾ ਉਹਨੂੰ ਬਾਣੀ ਮਿੱਠੀ ਲੱਗਣ ਲੱਗ ਪੈਂਦੀ, ਉਹ ਫਿਰ ਬਾਣੀ ਨਾਲ ਜੁੜ ਜਾਂਦਾ ਸਦਾ ਸਦਾ ਲਈ। ਜੇ ਬਾਬਾ ਜੀ ਦੁਨਿਆਵੀ ਝੋਲੀਆਂ ਵੀ ਭਰਦੇ ਆ ਤੇ ਜੁੜ ਤੇ ਗੁਰੂ ਗ੍ਰੰਥ ਸਾਹਿਬ ਨਾਲ ਰਹੇ ਆ ਨਾ, ਆਖੋ ਸਤਿਨਾਮ, ਜੁੜ ਤੇ ਸ਼ਹੀਦ ਸਿੰਘਾਂ ਨਾਲ ਰਹੇ ਆ। ਇਸ ਕਰਕੇ ਚੁਪਹਿਰੇ ਰੱਜ ਕੇ ਕੱਟੀ ਮਨਾ ਇਹਨਾਂ ਨੇ ਸਹਾਈ ਹੋਣਾ ਏ। 2 ਮਿੰਟ ਸਮਾਪਤੀ।